ਜੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆलम ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਲਗਾਤਾਰ ਮਾੜੇ ਅੰਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਸਾਡੇ ਥਾੜਾ ਸਿਟੀ 2 ਬਰਨਾਲਾ ਦੀ ਪੁਲਿਸ ਸਾਡੇ ਐਸਐਚਓ ਐਸਆਈ ਚਰਜੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਵਧੀਆ ਕਾਮਯਾਬੀ ਹਾਸਲ ਹੋਈ ਹੈ ਇਹਨਾਂ ਨੇ ਇੱਕ ਫਰੋਦ ਦੇਣ ਲੈਣ ਵਾਲੇ ਇੱਕ ਗਰੋਹ ਦਾ ਪਰਦਾ ਫਾਸ਼ ਕੀਤਾ ਜਿਹਨੂੰ ਕਿ ਆਪਾਂ ਸੈਕਸ਼ੂਅਲ ਐਕਸਟਰਸ਼ਨ ਜਾਂ ਸੈਕਸ ਟੋਰਸ਼ਨ ਕਹਿ ਦਿੰਦੇ ਆ ਇਹਦੇ ਵਿੱਚ ਕਿ भोले-ਭਾਲੇ ਲੋਕਾਂ ਨੂੰ ਜਿਹੜਾ ਬੁਲਾ ਕੇ ਉਹਨਾਂ ਨੂੰ ਸੈਕਸ਼ੂਅਲ ਐਕਟੀਵਿਟੀਜ਼ ਦੇ ਵਿੱਚ ਇੰਗੇਜ ਕਰਕੇ ਉਹਨਾਂ ਦੀਆਂ ਵੀਡੀਓਜ਼ ਵਗੈਰਾ ਬਣਾ ਕੇ ਤੇ ਫਿਰ ਉਹਨਾਂ ਤੋਂ ਫਰੋਦੀ ਮੰਗੀ ਜਾਂਦੀ ਆ ਇਹ ਇਹੋ ਜਿਹੀ ਇੱਕ ਘਟਨਾ ਸਾਡੇ ਤੇ ਸਾਹਮਣੇ ਆਈ ਹੈ ਇਹਨਾਂ ਕੋਲੇ ਇੱਕ ਸੰਦੀਪ ਸਿੰਘ ਵਾਸੀ ਅਕਲੀਆ ਜ਼ਿਲ੍ਹਾ ਮਾਨਸਾ ਇਹਨਾਂ ਨੇ ਇੱਕ ਕੰਪਲੇਨਡ ਦਰਜ ਕਰਾਈ ਸੀ ਟਾਣਾ ਸਿਟੀ ਟੂ ਬਰਨਾਲਾ ਵਿਖੇ ਕਿ ਇਹਦੇ ਫਾਦਰ ਗੁਰਜੰਟ ਸਿੰਘ ਵਾਸੀ ਅਕਲੀਆਂ ਨੂੰ ਬਰਨਾਲੇ ਵਿਖੇ ਕੁਝ ਵਿਅਕਤੀਆਂ ਵੱਲੋਂ ਬੰਦਕ ਬਣਾ ਕੇ ਰੱਖਿਆ ਗਿਆ ਤੇ ਉਹਦੀਆਂ ਕੁਝ ਆਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਜ਼ ਵੀ ਉਹਨਾਂ ਦੇ ਕੋਲ ਨਹੀਂ ਤੇ ਉਹਨਾਂ ਵੱਲੋਂ ਜਿੱਤੋਂ ਫਰੋਤੀ ਮੰਗੀ ਗਈ ਹੈ ਸੋ ਤੁਰੰਤ ਕਾਰਵਾਈ ਕਰਦੇ ਹੋਇਆ ਇਹਨਾਂ ਨੇ ਐਫ ਆਈ ਆਰ ਨੰਬਰ 521/25 ਥਾਣਾ ਸਿਟੀ ਟੂ ਬਰਨਾਲਾ ਦਰਜ ਕੀਤੀ ਤੇ ਇੱਕ Trap ਲਗਾਇਆ ਗਿਆ ਜਿਹਦੇ ਵਿੱਚ ਮਦਈ ਪਾਰਟੀ ਸੰਦੀਪ ਸਿੰਘ ਵਾਸੀ ਅਕਲੀਆ ਹੋਂਾ ਕੋਲੋਂ ਜਿਹੜਾ 50000 ਰੁਪਿਆ ਕੈਸ਼ ਉਹਦੀ ਇਨਵੈਂਟਰੀ ਬਣਾਈ ਕੇ ਪ੍ਰੋਪਰ ਉਹਦੇ ਨੋਟਸ ਤੇ ਨੰਬਰ ਵਗੈਰਾ ਲਿਖ ਕੇ ਉਹਨੂੰ ਭੇਜਿਆ ਗਿਆ ਤੇ ਨਾਨਕ ਸਰ ਗੁਰਦੁਆਰਾ ਸਾਹਿਬ ਦੇ ਕੋਲ ਜਿੱਥੇ ਇਹਨਾਂ ਨੂੰ ਦੋਸ਼ੀ ਪਾਰਟੀ ਨੇ ਬੁਲਾਇਆ ਹੋਇਆ ਸੀਗਾ ਤੇ ਜਦੋਂ ਇਹਨਾਂ ਨੇ ਉੱਥੇ ਪੈਸਿਆਂ ਦੀ ਡਿਲੀਵਰੀ ਕੀਤੀ ਤਾਂ ਉੱਥੇ ਇੱਕ ਵਿਅਕਤੀ ਹਰ ਸਿਮਰਨਪ੍ਰੀਤ ਸਿੰਘ ਵਾਸੀ ਬਰਨਾਲਾ ਤੇ ਰਾਜਵੀਰ ਕੌਰ ਵਾਸੀ ਲਾੜਵੰਜਾਰਾ ਜ਼ਿਲ੍ਹਾ ਸੰਗਰੂਰ ਇਹਨਾਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਪਾਸੋਂ 50000 ਰੁਪਏ ਕੈਸ਼ ਜਿਹੜਾ ਬਰਾਮਦ ਕੀਤਾ ਗਿਆ ਜੋ ਕਿ ਨੋਟ ਬਿਲਕੁਲ ਮੈਚ ਕਰਦੇ ਸੀ ਜਿਹੜੇ ਇਥੋਂ ਜਿਹੜਾ ਮਦਈ ਸੰਦੀਪ ਸਿੰਘ ਲੈ ਕੇ ਗਿਆ ਸੀ ਤੇ ਫਰਦਰ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਵੱਲੋਂ ਜਿਹੜਾ ਮਦਈ ਦਾ ਫਾਦਰ ਹੈ ਗੁਰਜੰਟ ਸਿੰਘ ਉਹਨੂੰ ਖੁੱਡੀ ਰੋਡ ਤੇ ਇੱਕ ਮਕਾਨ ਦੇ ਵਿੱਚ ਬੰਦਕ ਬਣਾਇਆ ਹੋਇਆ ਸੀ ਉੱਥੇ ਜਦੋਂ ਰੈਡ ਕੀਤੀ ਗਈ ਤਾਂ ਉੱਥੇ ਸੁਖਵਿੰਦਰ ਕੌਰ ਵਾਸੀ ਬਰਨਾਲਾ ਜਿਹੜੀ ਕਿ ਹਰਸਿਮ ਦੋਸ਼ੀ ਹਰਸਿਮਰਨ ਪ੍ਰੀਤ ਸਿੰਘ ਦੀ ਮਾਤਾ ਆ ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਗੁਰਜੰਟ ਸਿੰਘ ਜਿਹੜਾ ਸੀਗਾ ਉਹਨੂੰ ਵੀ ਉੱਥੋਂ ਬਰਾਮਦ ਕੀਤਾ ਗਿਆ ਜਿਹਨੂੰ ਉੱਥੇ ਬੰਦਕ ਬਣਾਇਆ ਗਿਆ ਸੀ ਇਹਨਾਂ ਵੱਲੋਂ ਜਿਹੜਾ ਵਾਰਦਾਤ ਦੇ ਵਿੱਚ ਵਰਤੇ ਗਏ ਸੀ ਮੋਬਾਈਲ ਉਹ ਬਰਾਬਦ ਕੀਤਾ ਗਿਆ ਤੇ ਗੁਰਜੰਟ ਸਿੰਘ ਨੂੰ ਬਰਾਬਦ ਕਰਕੇ ਉਹਦਾ ਵੀ ਜਿਹੜਾ ਮੋਬਾਈਲ ਫੋਨ ਇਤਰਾਫੀ ਬਰਾਬਦ ਕੀਤਾ ਤੇ ਫਰਦਰ ਜਿਹੜੀ ਤਫਤੀਸ਼ ਚ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਗੁਰਜੰਟ ਸਿੰਘ ਆ ਉਹਨੂੰ ਸੁਖਵਿੰਦਰ ਕੌਰ ਇਹਦੇ ਵਿੱਚ ਇਹ ਵੀ ਗੱਲ ਜਿਹੜੀ ਸੁਖਵਿੰਦਰ ਕੌਰ ਹੈ ਉਹਦੀ ਗ੍ਰਿਫਤਾਰੀ ਕਲੇ ਬਾਕੀ ਹੈ ਤੇ ਉੱਥੋਂ ਇੱਕ ਭੋਲਾ ਸਿੰਘ ਨਾਮ ਦਾ ਵਿਅਕਤੀ ਜੋ ਕਿ ਪਿੰਡ ਦਗਾਲ ਪਾਤੜਾ ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਫਰਦਰ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਗੁਰਜੰਟ ਸਿੰਘ ਹੈ ਉਹ ਸੁਖਵਿੰਦਰ ਕੌਰ ਦੇ ਨਾਲ ਸੰਬੰਧ ਦੇ ਵਿੱਚ ਆ ਗਿਆ ਸੀ ਸੁਖਵਿੰਦਰ ਕੌਰ ਵੱਲੋਂ ਉਹਨੂੰ ਇੱਥੇ ਬੁਲਾਇਆ ਗਿਆ ਬਰਨਾਲੇ ਖੁੱਡੀ ਰੋਡ ਤੇ ਉਹਨੂੰ ਆਪਣੇ ਮਕਾਨ ਦੇ ਵਿੱਚ ਜਿਹੜਾ ਉਹਨੇ ਕਿਰਾਏ ਤੇ ਲਿਆ ਹੋਇਆ ਸੀਗਾ ਉੱਥੇ ਬੁਲਾ ਕੇ ਤੇ ਜਦੋਂ ਉੱਥੇ ਆ ਗਿਆ ਉਹ ਉਹਨੂੰ ਅਬਜੈਕਨੇਬਲ ਹੱਥ ਦੇ ਵਿੱਚ ਆ ਗਿਆ ਤੇ ਉਹਦੇ ਉੱਤੇ ਭੋਲਾ ਸਿੰਘ ਤੇ ਹਰਸੀਮਰਨਪ੍ਰੀਤ ਉਹਨਾਂ ਨੇ ਅੱਗੇ ਆ ਕੇ ਉਹਨੂੰ ਕਾਬੂ ਕਰ ਲਿਆ ਤੇ ਫਿਰ ਇਹ ਸਾਰੀ ਇਹਨਾਂ ਨੇ ਪਲਾਨ ਬਣਾਇਆ ਇਹਦੇ ਪਰਿਵਾਰ ਤੋਂ ਪੈਸੇ ਫਿਰੋਤੀ ਲੈਣ ਦਾ ਤੇ ਇਹਨਾਂ ਨੇ ਫਰਦਰ ਜਿਹੜੀ ਤਰਤੀਸ ਜਾਰੀ ਆ ਜਲਦੀ ਹੀ ਜਿਹੜੀ ਸੁਖਵਿੰਦਰ ਕੌਰ ਆ ਇਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ ਇਹਦੇ ਵਿੱਚ ਇਹਨਾਂ ਨੇ ਇੱਕ ਪੂਰਾ ਗਰੋਹ ਬਣਾਇਆ ਹੋਇਆ ਸੀ ਜਿਹਦੇ ਵਿੱਚ ਕਿ ਸੁਖਵਿੰਦਰ ਕੌਰ ਵਾਸੀ ਬਰਨਾਲਾ ਇਹਦਾ ਬੇਟਾ ਹਰਸਿਮਰਨ ਪ੍ਰੀਤ ਸਿੰਘ ਇੱਕ ਭੋਲਾ ਸਿੰਘ ਵਾਸੀ ਢਗਾਲ ਜ਼ਿਲ੍ਹਾ ਸੰਗਰੂਰ ਤੇ ਰਾਜਵੀਰ ਕੌਰ ਵਾਸੀ ਲਾੜਵੰਜਾਰਾ ਜਿਲਾ ਸੰਗਰੂਰ ਇਹ ਸਾਰੇ ਸ਼ਾਮਲ ਸੀਗੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੁਖਵਿੰਦਰ ਕੌਰ ਦੀ ਗ੍ਰਿਫਤਾਰੀ ਹਲੇ ਬਾਕੀ ਹੈ ਸੁਖਵਿੰਦਰ ਕੌਰ ਦੇ ਖਿਲਾਫ ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਕੋਈ ਮਾਮਲਾ ਦਰਜ ਹੈ ਇਹ ਇਸ ਬਾਰੇ ਤਫਤੀਸ਼ ਚੱਲ ਰਹੀ ਹੈ ਆਪਾਂ ਜੋ ਵੀ ਇਹਨਾਂ ਦਾ ਸਾਰਾ ਰਿਕਾਰਡ ਲਵਾਂਗੇ ਇਹਨਾਂ ਦੇ ਥਾਣੇਆ ਤੋਂ ਤੇ ਫਰਦਰ ਜਿਹੜੀ ਹੈ ਤਫਤੀਸ਼ ਜਿੱਥੇ ਬੰਦਕ ਬਣਾਇਆ ਗਿਆ ਜੀ ਉੱਥੇ ਉਹ ਕਿਰਾਏ ਦਾ ਮਕਾਨ ਹੈ ਜ ਇਹਨਾਂ ਦਾ ਆਪਣਾ ਜੀ ਇਹ ਸੁਖਵਿੰਦਰ ਕੌਰ ਨੇ ਕਿਰਾਏ ਤੇ ਲਿਆ ਹੋਇਆ ਸੀ ਪਲਾਨਿੰਗ ਕਿਵੇਂ ਕਰਦੇ ਸੀ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਇਹੋ ਜਿਹੇ ਬੰਦਿਆਂ ਨੂੰ ਜਿਨ੍ਹਾਂ ਦੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਜਾਲ ਚ ਪਸਾ ਲੈਂਦੇ ਸੀ ਕੋਈ ਲੇਡੀ ਉਹਨਾਂ ਨਾਲ ਗੱਲ ਕਰਨਾ ਸਟਾਰਟ ਕਰ ਦਿੰਦੀ ਸੀ ਉਹਨਾਂ ਨੂੰ ਭਰੋਸੇ ਚ ਲੈ ਲੈਂਦੇ ਸੀ ਫਿਰ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾ ਲੈਂਦੇ ਸੀ ਤੇ ਜਦੋਂ ਉਹ ਸਰੀਰਕ ਸੰਬੰਧ ਬਣਾਉਣ ਦੇ ਟਾਈਮ ਜਦੋਂ ਉਹ ਕਿਸੇ ਅਪੱਤੀਜਨਕ ਹਾਲਤ ਚ ਹੁੰਦੇ ਸੀ ਉਸੇ ਟਾਈਮ ਦੇ ਉੱਤੇ ਉੱਪਰੋਂ ਇਹ ਭੁੱਲਾ ਸਿੰਘ ਅਰ ਸਿਮਰਨਪ੍ਰੀਤ ਸਿੰਘ ਵਗੈਰਾ ਇਹ ਉੱਥੇ ਜਿਹੜਾ ਹਮਲਾ ਕਰ ਦਿੰਦੇ ਸੀ ਇਹ ਸ਼ੋਅ ਕਰਦੇ ਸੀ ਕਿ ਉਹਨੂੰ ਤੁਹਾਨੂੰ ਹੁਣ ਅਸੀਂ ਫੜ ਲਿਆਗੇ ਤੇ ਅਗਲਾ ਆਪਣੀ ਇੱਜ਼ਤ ਬਚਾਉਣ ਦਾ ਮਾਰਾ ਇਹਨਾਂ ਨੂੰ ਜੋ ਵੀ ਇਹ ਮੰਗਦੇ ਸੀ ਫਰौती ਇਹ ਦੇ ਦਿੰਦੇ ਸੀਗੇ ਇਹ ਸੰਦੀਪ ਫਸਟ ਟਾਈਮ ਨਹੀਂ ਜਾਂ ਪਹਿਲਾਂ ਵੀ ਆਉਂਦਾ ਜਾਂਦਾ ਸੀ ਇਹਨੂੰ ਜਿਹੜਾ ਗੁਰਜੱਟ ਸਿੰਘ ਹੈ ਇਹ ਪਤਾ ਲੱਗਿਆ ਕਿ ਪਹਿਲਾਂ ਵੀ ਸੁਖਵਿੰਦਰ ਕੌਰ ਦੇ ਨਾਲ ਇਨ ਟੱਚ ਸੀਗਾ ਤੇ ਉਹ ਇਹਨਾਂ ਤੇ ਭਰੋਸਾ ਕਰਦਾ ਸੀ ਤਾਂ ਹੀ ਉਹ ਇੱਥੇ ਆਇਆ ਸੀ ਸ੍ਰੀ ਰਾਜਵੀਰ ਕੌਰ ਜਿਹੜੀ ਸੰਗਰੂਰ ਦੀ ਹੈ ਇਹਦਾ ਕੀ ਲਿੰਕ ਇਹਨਾਂ ਨਾਲ ਇਹ ਹੁਣ ਤੱਕ ਪਤਾ ਲੱਗਿਆ ਕਿ ਆਪਸ 'ਚ ਜਾਣ ਆਪਸ 'ਚ ਜਾਣਦੇ ਨੇ ਇੱਕ ਦੂਜੇ ਨੂੰ ਸਾਰੇ ਤੇ ਗਰੋਹ ਦੇ ਮੈਂਬਰ ਨੇ ਫਰਦਰ ਅਸੀਂ ਤਫਤੀਸ਼ ਕਰ ਰਹੇ ਹਾਂ ਇਹਨਾਂ ਦੇ ਮੋਬਾਈਲ ਫੋਨ ਵੀ ਚੈੱਕ ਕਰ ਰਹੇ ਹਾਂ ਸਾਨੂੰ ਉਮੀਦ ਹੈ ਕਿ ਹੋਰ ਵੀ ਕਾਫੀ ਜ਼ਿਆਦਾ ਕੇਸ ਜਿਹੜੇ ਲੋਕਾਂ ਤੋਂ ਇਹਨਾਂ ਨੇ ਫਰੋਤੀਆਂ ਵਸੂਲ ਕੀਤੀਆਂ ਨੇ ਉਹਨਾਂ ਬਾਰੇ ਵੀ ਸਾਨੂੰ ਇਹਦੇ ਸਾਹਮਣੇ ਸਰ ਮੋਡਲੀ ਪੁਸਗਿਸ ਤੇ ਕੋਈ ਹੋਰ ਵੀ ਬੰਦੇ ਉਹਨਾਂ ਨਾਲ ਲਿੰਕਡ ਪਾਏ ਗਏ ਨੇ ਜੀ ਬਿਲਕੁਲ ਆਪਾਂ ਇਹਨਾਂ ਦੇ ਚੈਕਿੰਗ ਕਰ ਰਹੇ ਆਂ ਫਲੇ ਆਪਾਂ ਇਹਨਾਂ ਨੂੰ ਮਾਨ ਜੋ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਬਰੀਕੀ ਦੇ ਨਾਲ ਕੁਝ-ਕੁਝ ਕੀਤੀ ਜਾਏਗੀ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਅੱਛਾ ਹੁਣ ਕੀ ਕੀ ਰਿਕਵਰ ਹੋ ਚੁੱਕਿਆ ਨੇ ਤੁਸੀਂ ਕੀ ਆਸੀ ਇੱਕ ਤਾਂ ਜਿਹੜਾ 50000 ਰੁਪਏ ਕੈਸ਼ ਜਿਹੜਾ ਇਹਨਾਂ ਨੇ ਇੱਥੋਂ ਕੀਤਾ ਸੀਗਾ ਇਹਨਾਂ ਤੋਂ ਵਸੂਲ ਕੀਤਾ ਸੀਗਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਇੱਕ ਮੋਬਾਈਲ ਫੋਨ ਜਿਹੜਾ ਕਿ ਇਹਨਾਂ ਨੇ ਕਾਲ ਕਰਨ ਲਈ ਯੂਜ਼ ਕੀਤਾ ਸੀ